ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Patwari Prelims ਦੇ ਐਗਜ਼ਾਮ ਦੇ ਬਾਰੇ 'ਚ, ਜੋ 2021 ਦੇ ਵਿੱਚ ਹੋਇਆ ਸੀ, ਤੇ ਉਹਦੇ ਵਿੱਚ ਆਏ ਪੰਜਾਬੀ ਦੇ MCQ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖੇ ਚਾਰ ਸ਼ਬਦਾਂ ਵਿੱਚੋਂ ਚਾਨਣ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਪਰਛਾਵਾਂ, ਰੋਸ਼ਨੀ, ਸਵੇਰੇ ਤੇ ਕਿਰਨ। ਚਾਨਣ ਸ਼ਬਦ ਦਾ ਸਮਾਨਾਰਥਕ ਕੀ ਬਣੇਗਾ? ਆਪਸ਼ਨ ਸੀ, ਰੋਸ਼ਨੀ। ਹੇਠ ਲਿਖੇ ਚਾਰ ਸ਼ਬਦਾਂ ਵਿੱਚੋਂ ਸੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਸਿਆਣਾ, ਸੁਹਾਗਣ, ਕੁਚੱਚਾ ਜਾਂ ਸੁੱਕਾ। ਸੁਚੱਜਾ ਦਾ ਕੀ ਬਣੇਗਾ? ਆਪਸ਼ਨ ਸੀ, ਕੁਚੱਚਾ। ਜਿੱਥੇ ਸਿੱਕੇ ਗੜੇ ਜਾਂਦੇ ਹਨ ਉਸ ਨੂੰ ਕੀ ਕਿਹਾ ਜਾਂਦਾ ਹੈ? ਸ਼ਾਮਲਾਟ, ਲੜੀ ਜਾਂ ਟਕਸਾਲ ਜਾਂ ਬੰਜਰ। ਕਿੱਥੇ ਸਿੱਕੇ ਗੜੇ ਜਾਂਦੇ ਹਨ? ਆਪਸ਼ਨ ਸੀ, ਟਕਸਾਲ 'ਚ। ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਫੋਕੀਆਂ, ਟਾਰਾਂ ਮਾਰਨੀਆਂ। Answer Key ਦੇ ਵਿੱਚ ਦੋ ਆਪਸ਼ਨਾਂ ਸਹੀ ਕੀਤੀਆਂ ਹੋਈਆਂ ਸੀ, ਆਪਸ਼ਨ ਏ ਤੇ ਆਪਸ਼ਨ ਬੀ। ਤਾਂ ਜਿਨ੍ਹਾਂ ਨੇ ਵੀ ਇਹ ਦੋ ਆਪਸ਼ਨਾਂ ਲਗਾਈਆਂ ਹੋਈਆਂ ਸੀ, ਏ ਜਾਂ ਬੀ, ਉਹਨਾਂ ਨੂੰ ਮਾਰਕਸ ਮਿਲ ਗਿਆ ਸੀ। ਸੋ ਇਸ ਕੁਐਸਚਨ ਨੂੰ ਧਿਆਨ ਰੱਖਣਾ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ? ਨਿਆਂ, ਜ਼ੁਲਮ, ਕਹਿਰ ਤੇ ਜ਼ਬਰ। ਜ਼ੁਲਮ, ਕਹਿਰ ਤੇ ਜ਼ਬਰ ਤਿੰਨੋਂ ਸੇਮ ਨੇ, ਤਾਂ ਕਿਹੜਾ ਇਹਨਾਂ ਦਾ ਸਮਾਨਾਰਥਕ ਨਹੀਂਗਾ? ਆਪਸ਼ਨ ਏ, ਨਿਆਂ। ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਗਲਤ ਵਾਕ ਦੱਸਣਾ। ਕਿਹੜਾ ਗਲਤ ਹੈ ਇਹਨਾਂ ਚਾਰਾਂ ਦੇ ਵਿੱਚੋਂ? ਆਪਸ਼ਨ ਸੀ, ਊਠ ਅਤੇ ਗਊਆਂ ਵਿਕ ਗਏ। ਉਂਗਲ ਕਰਨੀ ਤੋਂ ਭਾਵ ਹੈ ਦੋਸ਼ ਲਾਉਣਾ, ਇਸ਼ਾਰਾ ਕਰਨਾ, ਕਾਬੂ ਕਰਨਾ ਜਾਂ ਪਰਵਾਹ ਨਾ ਕਰਨਾ।
ਕੀ ਭਾਵ ਹੈ ਉਂਗਲ ਕਰਨਾ ਤੋਂ? ਆਪਸ਼ਨ ਏ, ਦੋਸ਼ ਲਾਉਣਾ। ਹੇਠ ਲਿਖਿਆਂ ਵਿੱਚੋਂ ਕਿਹੜਾ ਪੁਰਖਵਾਚੀ ਪੜਨਾਂਵ ਨਹੀਂ ਹੈ? ਆ ਨਹੀਂ ਵਾਲੇ ਕੁਐਸਚਨ ਧਿਆਨ ਨਾਲ ਪੜ੍ਹਿਆ ਕਰੋ। ਕਈ ਵਾਰੀ ਅਸੀਂ ਨਹੀਂ ਨੂੰ ਨਹੀਂ ਪੜ੍ਹਦੇ, ਜਿਸ ਕਾਰਨ ਸਾਰਾ ਹੀ ਕੁਐਸਚਨ ਗਲਤ ਹੋ ਜਾਂਦਾ ਹੈ। ਅਸੀਂ ਪੜਨਾਂਵ ਹੈ ਵਾਲੀ ਜਿਹੜੀ ਆਪਸ਼ਨ ਲਾ ਜਾਂਦੇ ਹਾਂ, ਤਾਂ ਕਰਕੇ ਨਹੀਂ ਵਾਲੇ ਕੁਐਸਚਨ ਨੂੰ ਧਿਆਨ ਨਾਲ ਪੜ੍ਹਿਆ ਕਰੋ, ਦੁਬਾਰਾ ਪੜ੍ਹ ਲਿਆ ਕਰੋ। ਕਿਹੜਾ ਪੁਰਖਵਾਚੀ ਪੜਨਾਂਵ ਨਹੀਂ ਹੈਗਾ? ਆਪਸ਼ਨ ਸੀ, ਕੋਈ। ਮੁੱਖ ਕਿਰਿਆ ਦੇ ਕਾਲਬੋਧਕ ਅੰਸ਼ ਨੂੰ ਕੀ ਕਹਿੰਦੇ ਹਨ? ਸਕਰਮਕ ਕਿਰਿਆ, ਸਹਾਇਕ ਕਿਰਿਆ ਜਾਂ ਸੰਚਾਲਕ ਕਿਰਿਆ ਜਾਂ ਅਕਰਮਕ ਕਿਰਿਆ? ਕੀ ਕਹਾਂਗੇ? ਆਪਸ਼ਨ ਬੀ, ਸਹਾਇਕ ਕਿਰਿਆ। ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਿਹੜਾ ਸ਼ਬਦ ਜੋੜਾ ਪੱਖੋਂ ਸਹੀ ਹੈ? ਕਿਹੜਾ ਸਹੀ ਹੈ ਇਹਨਾਂ ਚਾਰਾਂ ਆਪਸ਼ਨਾਂ ਵਿੱਚੋਂ? ਆਪਸ਼ਨ ਏ, 84, ਦੁਪਹਿਰ ਤੇ ਚੁਗਿਰਦਾ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।